ਓਏ ਖਾਲੀ ਨਹੀਂ ਤੁਰਦਾ। ਲੈ ਗਿਆ, ਲੈ ਗਿਆ, ਲੈ ਗਿਆ। ਹਾਏ ਹਾਏ, ਉਹ ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ। ਚੱਲ, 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 ਚੱਲ। ਆਹ ਟੋਚਨ ਵੇਖ ਲਓ, ਬਾਹਲਾ ਤਕੜਾ। ਆਏ ਹਾਏ, ਲਾਟ ਹੀ ਬਾਹਲੀ ਮਾਰਦਾ ਰਸ਼ੀਅਨ ਟੈਂਕ। ਇਹ ਨਹੀਂ ਅੱਜ ਛੱਡਦੇ ਕੁਛ ਤੋੜੇ ਬਿਨਾ। ਆਹ ਦੇਖ ਲਓ ਭਰਾਵੋ ਜੱਟਾਂ ਦੇ ਹਾਲ। ਫੇਰ ਲਾਟ ਪੈਣ ਲੱਗ ਗਈ। ਉਹ ਮੇਰਾ ਦਿਲ ਧੱਕ ਧੱਕ। ਪਾ ਲਿਆ ਟੋਚਨ। ਹੁਣ ਦੇਖਦੇ ਆਂ ਰਸ਼ੀਅਨ ਟੈਂਕ। ਉਹ ਲੈ ਗਿਆ, ਲੈ ਗਿਆ, ਬਹਿ ਗਿਆ, ਬਹਿ ਗਿਆ। ਉਹ ਰਸ਼ੀਅਨ, ਬੇਇੱਜ਼ਤੀ ਨਾ ਕਰਾ ਦੀਂ। ਚੱਲ, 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 ਚਲੋ ਬੰਦ ਕਰ ਲਿਆ ਯਾਰ। ਚਲੋ ਬੈਕ, ਚੱਲ, ਚੱਲ, ਰਸ਼ੀਅਨ ਤਾਂ ਹੋ ਗਿਆ ਬੈਕ। ਆਏ ਹਾਏ ਓਏ ਸੋਨਾਲੀਕਾ, ਤੈਂ ਵੀ ਮਨ ਖੁਸ਼ ਕਰਤਾ ਐਤਕੀਂ ਤਾਂ। ਦੇਖਦੇ ਆਂ ਰਸ਼ੀਅਨ ਟੈਂਕ ਕੀ ਕਰਦਾ ਹੈ। ਦੂਰੋਂ ਦੇਖ ਲਓ, ਜਾਂਦਾ, ਜਾਂਦਾ, ਜਾਂਦਾ। ਆਏ ਹਾਏ, ਲੈ ਗਿਆ, ਲੈ ਗਿਆ, ਲੈ ਗਿਆ। ਭਰੀ ਹੋਈ ਟਰਾਲੀ ਆ ਭਰਾਵੋ, ਡਬਲ ਟਾਇਰੀ। ਜਾਂਦਾ ਰਸ਼ੀਅਨ। ਐਵੇਂ ਨਹੀਂ ਕਹਿੰਦੇ ਇਹਨੂੰ ਰਸ਼ੀਅਨ ਟੈਂਕ, ਹੈਗਾ ਕੁਛ। ਪਤਾ ਨਹੀਂ ਪਤੰਦਰਾਂ ਨੇ ਕੀ ਪਾਇਆ ਨਾਭੀ ਸਵਰਾਜ ਚ, ਧੂੰਹੀਂ ਤੁਰਿਆ ਜਾਂਦਾ। ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ।